Punjab ਇਕਾਸੀ News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਿਤੇਸ਼ ਜੋਲੀ। ਜੀ ਹਾਂ, ਗੱਲ ਕਰੀਏ ਖਬਰ ਨਿਕਲ ਕੇ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪਟਿਆਲਾ ਦੇ ਵਿੱਚ ਹੰਗਾਮਾ ਹੋਇਆ ਹੈ। ਜੀ ਹਾਂ, ਦੱਸ ਦਈਏ ਨਗਰ ਨਿਗਮ ਮੁਲਾਜ਼ਮ ਦੀ ਮਾਰਕੁੱਟ ਕੀਤੀ ਗਈ ਹੈ ਤਾਂ ਉਸ ਤੋਂ ਬਾਅਦ ਜੋ ਹੈ ਜੋ ਵੱਡਾ ਹੰਗਾਮਾ ਸਾਹਮਣੇ ਆਇਆ ਹੈ। ਜੀ ਹਾਂ, ਦੱਸ ਦਈਏ ਕਿ ਨਗਰ ਨਿਗਮ ਦਾ ਮੁਲਾਜ਼ਮ ਪਟਿਆਲਾ ਸਥਿਤ ਅਜੀਤ ਨਗਰ ਦੇ ਵਿੱਚ ਪ੍ਰਾਪਰਟੀ ਟੈਕਸ ਦਾ ਜੋ ਨੋਟਿਸ ਹੈ ਉਹ ਲੈ ਕੇ ਗਿਆ ਸੀ, ਤਾਂ ਉੱਥੇ ਮੌਜੂਦ ਵਿਅਕਤੀ ਵੱਲੋਂ ਉਸ ਦੀ ਹੈ ਜੋ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜੋ ਨਗਰ ਨਿਗਮ ਦੇ ਮੁਲਾਜ਼ਮ ਨੇ ਥਾਣੇ ਪਹੁੰਚਦੇ ਨੇ ਤਾਂ ਕਾਰਵਾਈ ਦੀ ਮੰਗ ਕਰਦੇ ਨੇ। ਸੋ ਇਸ ਬਾਬਤ ਸੰਬੰਧਿਤ ਥਾਣੇ ਦੇ ਐਸਐਚਓ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਕੀ ਕਿਹਾ ਹੈ ਨਗਰ ਨਿਗਮ ਦੇ ਮੁਲਾਜ਼ਮ ਨੇ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਰਕੇਸ਼ ਹੈ ਜੀ। ਮੈਂ ਨਗਰ ਨਿਗਮ ਦੇ ਵਿੱਚ ਬਤੌਰ ਸੇਵਾਦਾਰ ਪ੍ਰੋਪਰਟੀ ਟੈਕਸ ਬ੍ਰਾਂਚ ਦੇ ਵਿੱਚ ਕੰਮ ਕਰਦਾ ਹਾਂ ਸਰ। ਮੇਰੇ ਅਫਸਰ ਸਾਹਿਬਾਨਾਂ ਵੱਲੋਂ ਮੈਨੂੰ ਹੁਕਮ ਦਿੱਤਾ ਗਿਆ ਸੀ ਕਿ ਅ, ਅਜੀਤ ਨਗਰ ਇੱਕ ਸੌ ਛਿਹੱਤਰ ਦੇ ਵਿੱਚ ਜਾ ਕੇ ਫੋਨ ਨੰਬਰ ਲੈ ਕੇ ਆਉਣਾ ਹੈ। ਮੈਂ ਉਹਨਾਂ ਦਾ ਫੋਨ ਨੰਬਰ ਲੈਣ ਗਿਆ ਜੀ ਤੇ ਮੈਂ ਨਾਲ ਇੱਕ ਪਵਨ ਉਹ- ਕੋਈ ਆਥੋਰਾਈਜ਼ ਹੈਗਾ, ਉਸਦੀ ਦੁਕਾਨ ਦੇ ਵਿੱਚ ਗਿਆ, ਉਹਨਾਂ ਨਾਲ ਗੱਲ ਕਰ ਰਿਹਾ ਸੀ ਤੇ ਪਿੱਛੋਂ ਕੋਈ ਇੱਕ ਬੰਦੇ ਨੇ ਮੇਰੇ ਤੇ ਹਮਲਾ ਕਰ ਦਿੱਤਾ। ਹਮਲਾ ਸਰ, ਉਹ ਆਪਣੀ ਆਪ- ਆਪ- ਆਪਣੇ ਆਪ ਨੂੰ ਇਹ ਦੱਸ ਰਿਹਾ ਸੀ ਕਿ ਮੈਂ ਜੇ ਕੋਈ ਜੇ ਜੇ ਫਾਈਨਾਂਸ ਕੰਪਨੀ ਦਾ ਡਾਇਰੈਕਟਰ ਹੈ, ਗੁਰਦੀਪ ਸਿੰਘ ਆਹਲੂਵਾਲੀਆ ਦੱਸ ਰਿਹਾ ਸੀ ਸਰ ਉਹ।
ਬੰਦਾ ਕੌਣ ਸੀ ਉਹ? ਉਹਦੇ ਨਾਲ ਕੀ ਗੱਲਬਾਤ ਸੀ?
ਸਰ, ਉਹਦੇ ਨਾਲ ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਜੀ ਤੁਸੀਂ ਮੇਰੀਆਂ ਮੇਰੀਆਂ ਫੋਟੋਆਂ ਖਿੱਚੋ, ਮੇਰੀ ਵੀਡੀਓ ਬਣਾਈ। ਇਸ ਤਰ੍ਹਾਂ ਦੇ ਮੇਰੇ ਕੋਲ ਕੋਈ ਸਬੂਤ ਨਹੀਂ। ਮੈਂ ਆਪਣੀ ਦਰਖਾਸਤ, ਮੈਂ ਆਪਣੀ ਇੱਕ ਮੁਲਾਜ਼ਮ ਹੋਣ ਦੇ ਨਾਤੇ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਸਾਡੇ ਨਾਲ ਬਹੁਤ ਹੀ ਧੱਕਾ ਹੋ ਰਿਹਾ ਆ। ਧੱਕਾ ਹੋਣ ਦੇ ਨਾਲ ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਸਰ, ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਕਿ ਮੇਰਾ ਪਿੱਛੋਂ ਗਲਾਮਾ ਫੜ ਕੇ ਮੇਰੀ ਟੀ-ਸ਼ਰਟ ਪਾੜਤੀ ਸਰ।
ਜਾਨੋਂ ਮਾਰਨ ਦੀ ਵੀ ਕੋਈ ਧਮਕੀ ਦਿੱਤੀ?
ਮੈਨੂੰ ਜਾਨੋਂ ਮਾਰਨ ਦੀ ਉਹਨਾਂ ਨੇ ਧਮਕੀ ਦਿੱਤੀ ਤੇ ਮੇਰਾ ਆਈਡੀ ਕਾਰਡ ਖੋਹ ਲਿਆ ਤੇ ਮੇਰਾ ਫੋਨ ਖੋਹ ਲਿਆ। ਫਿਰ ਸਰ, ਕੋਈ ਤਰਲੋਚਨ ਸਿੰਘ ਦੇ ਬੇਟੇ ਤੋਂ ਮੈਂ ਇੱਕ ਫੋਨ ਕਰਾਇਆ, ਜਿਹਦੇ ਕਾਰਨ ਮੇਰੇ ਸਾਰੇ ਅਫਸਰਬਾਨ ਆ ਗਏ, ਡਿਊ- ਉੱਥੋਂ ਨਗਰ ਨਿਗਮ ਤੋਂ ਆ ਗਏ। ਉਹਨਾਂ ਨੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ, ਕਮਿਸ਼ਨਰ ਸਾਹਿਬ ਨੇ ਕਿਹਾ ਇਸ ਇਹਦੇ ਖਿਲਾਫ ਜੋ ਬਣਦੀ ਹੈ ਐਫ ਆਈ ਆਰ ਦਰਜ ਕੀਤੀ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦਾ ਹਾਂ ਕਿ ਸਾਡੇ ਜਿਹੜੇ ਅਸੀਂ ਮੁਲਾਜ਼ਮ ਹੈਗੇ ਆ, ਸਾਡੇ ਨਾਲ ਧੱਕਾ ਹੋ ਰਿਹਾ ਆ, ਸਾਡਾ ਜਿਹੜਾ ਧੱਕਾ ਆ ਉਹ ਧੱਕਾ ਨਾ ਹੋ ਨਾ ਕੀਤਾ ਜਾਵੇ।
ਇੱਕ ਅ, ਰਕੇਸ਼ ਜੀ ਨੇ, ਕਾਰਪੋਰੇਟ ਸ਼ਾਖਾ 'ਚ ਨੇ ਆਫਿਸ ਵਿੱਚ, ਉਹ ਟੈਕਸ ਨੋਟਿਸ ਲਾਉਣ ਗਏ ਸੀਗੇ। ਜਿਸ ਜਗ੍ਹਾ ਤੇ ਗਏ, ਉੱਥੇ ਉਹਨਾਂ ਨੂੰ ਹੱਥੋਂ ਪਾਈ ਹੋਈ ਹੈ ਤੇ ਉਹਨਾਂ ਦੀ ਡਿਊਟੀ ਵਿੱਚ ਵਿਘਨ ਪਾਉਣ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਅਸਲੇ ਵਗੈਰਾ ਦੀ ਗੱਲ ਕੀਤੀ, ਉਹਦਾ ਮਾਮਲਾ ਦਰਜ ਕੀਤਾ ਜਾਵੇ।
ਉਹ ਵੈਰੀਫਾਈ ਕੀਤਾ ਜਾਊਗਾ, ਮੌਕੇ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ, ਇਨਵੈਸਟੀਗੇਸ਼ਨ ਦਾ ਪਾਰਟ ਹੈ।